ਮਾਇਆ ਜਿੰਨੀ ਮਰਜ਼ੀ ਕਮਾ ਲਈਏ ਜਾਂ ਜੋ ਮਰਜ਼ੀ ਕਰ ਲਓ, ਕਈ ਵਾਰੀ ਮਨ ਦੀ ਸ਼ਾਂਤੀ ਨਹੀਂ ਬਣਦੀ।
ਹਾਂਜੀ।
ਹਾਂ, ਪਰ ਜੇ ਆਪਾਂ ਮੂਲ ਮੰਤਰ ਦਾ ਮੈਂ ਦੇਖਿਆ ਆਪਣਾ ਹਿਸਾਬ ਲਾ ਕੇ ਵੀ ਇਹਦੇ ਨਾਲ ਮਨ ਸ਼ਾਂਤ ਰਹਿੰਦਾ।
ਠੀਕ ਹੈ ਜੀ।
ਬਹੁਤ ਬੜਾ ਸਹੀ ਇਹ ਹੁੰਦਾ, ਪਤਾ ਨਹੀਂ ਕੀ ਮਿਲ ਗਿਆ।
ਠੀਕ ਹੈ ਜੀ।
ਹਾਂ, ਇਹ ਇਧਰ ਸ਼ਾਂਤੀ ਬਹੁਤ ਹੈ।
ਹਾਂਜੀ।
ਹਮ। ਬਾਕੀ ਜਿਹੜੇ ਆਪਾਂ ਦੇਵੀ ਦੇਵਤੇ ਆਪਾਂ ਧਿਆਨੇ ਆ, ਇਹ ਦਿੰਦੇ ਵਸਤੂਆਂ ਦਿੰਦੇ, ਸਭ ਕੁਝ ਆਪਣੇ ਮਨ ਦੀ ਇੱਛਾ ਪੂਰੀ ਕਰਦੇ, ਪਰ ਫਿਰ ਉੱਥੇ ਆ ਜਾਂਦਾ ਵੀ ਫਿਰ ਮੁਕਤੀ ਦਾ ਚੱਕਰ ਇਹ ਆ ਵੀ ਆਪਾਂ ਆਏ ਤਾਂ ਮੁਕਤੀ ਵਾਸਤੇ ਆ।
ਹਾਂਜੀ। ਹਾਂਜੀ।
ਕਿਉਂ? ਦੇਖੋ, ਆਪਾਂ ਆਏ ਆ ਸੰਸਾਰ ਤੋਂ, ਜਾਣਾ ਵੀ ਇੱਕ ਦਿਨ ਹੈ, ਤੇ ਜੇ ਆਪਾਂ ਅੱਛੇ ਕਰਮ ਕੀਤੇ ਨੇ, ਸਵਰਗ ਭੋਗ ਕੇ ਫਿਰ ਆਪਾਂ ਨੂੰ ਜਨਮ ਲੈਣਾ ਪੈਣਾ। ਵੀ ਦੁਬਾਰਾ ਆਪਾਂ ਨੂੰ ਜਨਮ ਹੀ ਨਾ ਲੈਣਾ ਪਵੇ, ਇਸੇ ਜਨਮ 'ਚ ਆਪਾਂ ਕਿਉਂ ਨਾ ਮੁਕਤੀ ਦਾ ਕੋ ਕਰੀਏ।
ਹਾਂਜੀ।
ਹਾਂ, ਉਹ ਨਾਮ ਤੋਂ ਬਿਨਾਂ ਨਹੀਂ ਮਿਲਦੀ। ਇਧਰ ਇਹ ਹੈ ਵੀ ਜੇ ਤੁਸੀਂ ਮੂਲ ਮੰਤਰ ਕਰੋਗੇ, ਪਦਾਰਥ ਵੀ ਮਿਲੀ ਜਾਣਗੇ, ਮੁਕਤੀ ਵੀ ਹੈ। ਉਧਰ ਇਕੱਲੇ ਪਦਾਰਥ ਨੇ।
ਠੀਕ ਹੈ ਜੀ। ਠੀਕ ਹੈ ਜੀ।
ਇੰਨਾ ਫਰਕ ਹੈ। ਹਾਂ, ਗੁਰੂ ਨਾਨਕ ਦੇ ਘਰ ਤੋਂ ਬਿਨਾਂ ਫਿਰ ਮੁਕਤੀ ਹੈ ਨਹੀਂ ਨਾ।
ਨਹੀਂ, ਉਹ ਤਾਂ ਹੈ ਜੀ।
ਹਾਂ, ਉਹਦੇ ਵਿੱਚ ਇਹ ਹੈ ਵੀ ਜੇ ਆਪਾਂ ਮੂਲ ਮੰਤਰ ਦਾ ਜਾਪ ਕਰਾਂਗੇ, ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਧਿਆਨ ਧਰ ਕੇ, ਤੇ ਇਹ ਵੀ ਮਹਾਰਾਜ ਬੜੇ ਦਿਆਲੂ ਨੇ। ਜੇ ਆਪਾਂ ਇੱਕ ਕਦਮ